Canada visitor to work permit ਨਹੀਂ ਬੰਦ ਹੋਇਆ। ਸਰਕਾਰ ਨੇ ਉਹ ਪਾਲਿਸੀ ਖਤਮ ਕੀਤੀ ਹੈ ਜੋ ਕੋਵਿਡ ਦੇ ਦੌਰਾਨ ਸਰਕਾਰ ਲੈ ਕੇ ਆਈ ਸੀਗੀ ਕਿ ਜਿਹੜੇ ਵਿਜ਼ਟਰਸ ਉੱਥੇ ਫਸੇ ਹੋਏ ਸੀਗੇ, ਉਹ ਆਪਣੀ ਸਟੇ ਵਧਾਉਣ ਦੇ ਲਈ ਆਨਲਾਈਨ ਐਪਲੀਕੇਸ਼ਨ ਵਰਕ ਪਰਮਿਟ ਦੀ ਪਾ ਕੇ ਆਪਣਾ ਇਹ ਵਰਕ ਪਰਮਿਟ ਲੈ ਸਕਦੇ ਸੀਗੇ। ਬਟ ਹੁਣ ਕੀ ਸਰਕਾਰ ਨੇ ਕੀਤਾ ਆ ਕਿ ਉਹ ਪਾਲਿਸੀ ਨੂੰ ਖਤਮ ਕਰ ਦਿੱਤਾ ਹੈ। ਜਿਹੜੇ ਵਿਜ਼ਟਰ ਵੀਜ਼ਾ ਐਪਲੀਕੈਂਟਸ ਕੈਨੇਡਾ ਦੇ ਵਿੱਚ ਨੇ, ਉਹ ਹਜੇ ਵੀ ਆਪਣਾ visitor to work permit convert ਕਰ ਸਕਦੇ ਨੇ ਕੈਨੇਡੀਅਨ ਬਾਰਡਰ ਉੱਤੇ ਜਾ ਕੇ ਸੀਗੇ। ਬਟ ਹੁਣ ਕੀ ਸਰਕਾਰ ਨੇ ਕੀਤਾ ਆ ਕਿ ਉਹ ਪਾਲਿਸੀ ਨੂੰ ਖਤਮ ਕਰ ਦਿੱਤਾ ਹੈ। ਜਿਹੜੇ ਵਿਜ਼ਟਰ ਵੀਜ਼ਾ ਐਪਲੀਕੈਂਟਸ ਕੈਨੇਡਾ ਦੇ ਵਿੱਚ ਨੇ, ਉਹ ਹਜੇ ਵੀ ਆਪਣਾ visitor to work permit convert ਕਰ ਸਕਦੇ ਨੇ ਕੈਨੇਡੀਅਨ ਬਾਰਡਰ ਉੱਤੇ ਜਾ ਕੇ। ਹੁਣ ਉਹਦੇ ਵਿੱਚ ਦੋ ਚੀਜ਼ਾਂ ਧਿਆਨ ਦੇਣ ਦੀ ਲੋੜ ਆ, ਜਿੰਨਾ ਕਿ ਅਸੀਂ ਐਕਸਪੀਰੀਅੰਸ ਦੇਖਿਆ ਹੈ ਜਿਹੜੇ ਐਪਲੀਕੈਂਟਸ ਨੇ ਵਿਜ਼ਟਰ ਟੂ ਵਰਕ ਪਾਇਆ ਹੈ ਉਹਨਾਂ ਨਾਲ ਗੱਲ ਕਰਕੇ, ਕਿ ਉੱਥੇ CBSA officer ਇੱਕ ਇੰਟਰਵਿਊ ਕੰਡਕਟ ਕਰਦੇ ਨੇ, ਜਿਹਦੇ ਵਿੱਚ ਜਾਣਕਾਰੀ ਹੋਣੀ ਚਾਹੀਦੀ ਹੈ ਤੁਹਾਡੇ ਕੋਲੇ 5257 ਫਾਰਮ, ਜਿਹੜਾ ਕਿ ਆਪਾਂ ਐਪਲੀਕੇਸ਼ਨ ਫਾਰਮ ਵਿਜ਼ਟਰ ਵੀਜ਼ਾ ਦੇ ਦੌਰਾਨ ਭਰਦੇ ਹਾਂ। ਜਿਵੇਂ ਕਿ ਅਸੀਂ ਫਾਈਲ ਲੱਗਣ ਤੋਂ ਪਹਿਲਾਂ ਵੀ ਆਪਣੇ ਕਲਾਇੰਟਸ ਨੂੰ ਸਾਰਾ ਫਾਰਮ ਚੈੱਕ ਕਰਵਾਈਦਾ, ਰਿਜ਼ਲਟ ਤੋਂ ਬਾਅਦ ਉਹਨਾਂ ਨੂੰ ਹੈਂਡਓਵਰ ਕਰ ਦਈਦਾ, ਕਿਉਂਕਿ ਅਸੀਂ ਦੇਖਿਆ ਬਹੁਤ ਸਾਰੇ ਕਲਾਇੰਟਸ ਕਹਿੰਦੇ ਕਿ ਸਾਡੇ ਕੋਲ ਸਾਡਾ ਫਾਰਮ ਹੀ ਹੈ ਨਹੀਂਗਾ। ਤਾਂ ਇਸ ਚੀਜ਼ ਨੂੰ ਧਿਆਨ ਵਿੱਚ ਰੱਖੋ, ਆਪਣਾ ਫਾਰਮ ਤੁਸੀਂ ਨਾਲ ਲੈ ਕੇ ਟਰੈਵਲ ਦੇ ਦੌਰਾਨ ਵੀ ਲੈ ਕੇ ਚੱਲੋ, ਉਹ ਫਾਰਮ ਦੀ ਤੁਹਾਡੇ ਕੋਲ ਜਾਣਕਾਰੀ ਹੋਣੀ ਚਾਹੀਦੀ ਹੈ। ਸੈਕੰਡ, ਜਿਹੜੀ LMIA apply ਕੀਤੀ ਆ, ਉਹ LMIA ਦੀ ਪੂਰੀ ਡਿਟੇਲ ਤੇ EMPLOYER ਦੀ ਜਾਣਕਾਰੀ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਤਾਂ ਜੇ ਤੁਹਾਡੇ ਕੋਲੇ ਜਾਣਕਾਰੀ ਹੈਗੀ ਆ, ਤਾਂ ਤੁਸੀਂ ਹਜੇ ਵੀ ਆਪਣਾ visitor to work permit Canada ਵਿੱਚ ਰਹਿੰਦਿਆਂ ਹੀ ਕਨਵਰਟ ਕਰ ਸਕਦੇ ਹੋ।